ਜੇ ਕਿਤੇ ਝੋਲੀ ਕਰਕੇ ਘਰ 'ਚ ਸਹਿਜ ਪਾਠ ਲੈ ਜਾਓ ਨਾ ਸਾਰੇ ਜਣੇ, ਤੇ ਆ ਜਿਹੜੇ ਦੁੱਧ ਪੁੱਤ ਕੋਠੀਆਂ ਗੱਡੀਆਂ ਵੀਜੇ ਇਹ ਮਗਰ ਤੁਰੇ ਫਿਰਦੇ ਧੱਕੇ ਖਾਂਦੇ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਛਾਂ ਦੇ ਮਗਰ ਭੱਜਦੇ ਹਾਂ ਤੇ ਛਾਵਾਂ ਕਦੇ ਹੱਥ ਆਈਆਂ? ਮਹਾਰਾਜ ਦੀ ਬਾਣੀ ਸੁਖਮਨੀ ਸਾਹਿਬ ਮਹਾਰਾਜ ਕਹਿੰਦੇ, ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੈ ਉਹ। ਕਹਿੰਦੇ ਜੇ ਪਿਆਰ ਕਰੋਗੇ ਰੁੱਖ ਦੀ ਛਾਂ ਨੂੰ ਤੇ ਉਹ ਹੱਥ ਥੋੜਾ ਆਉਣੀ ਹੈ। ਜਿਵੇਂ ਸੂਰਜ ਘੁੰਮਿਆ ਉਹਨੇ ਘੁੰਮ ਜਾਣਾ। ਆਹ ਦੁਨਿਆਵੀ ਦੁਨੀਆ ਰੁੱਖ ਦੀ ਛਾਂ ਏ। ਅੱਜ ਐਸ ਪਾਸੇ ਆ, ਕੱਲ ਨੂੰ ਪਿਛਲੇ ਪਾਸੇ, ਇਧਰੋਂ ਐਸ ਪਾਸੇ ਆ। ਤਾਂ ਕਰਕੇ ਕਬੀਰ ਸਾਹਿਬ ਨੇ ਸਿੱਧੀ ਮੁਲਾਕਾਤ ਕੀਤੀ ਰੱਬ ਨਾਲ ਤੇ ਰੱਬ ਜੀ ਕਹਿੰਦੇ, ਕਬੀਰ ਕਰ ਲਾ ਕੁਝ ਨਾ ਕੁਝ, ਲੁੱਟ ਲਾ ਲਾਹਾ ਕੋਈ ਨਾ ਕੋਈ। ਇੱਕ ਦਿਨ ਅੱਧੀ ਰਾਤ ਟਿਕੀ ਜਿੱਦਾਂ ਤੁਸੀਂ ਬੈਠੇ ਤੇ ਕਬੀਰ ਸਾਹਿਬ ਦਾ ਚੌਂਕੜਾ ਲੱਗਾ, ਕਿਉਂਕਿ ਪਹਿਲੇ ਸ਼ਲੋਕ ਉਹਨਾਂ ਦੇ ਪਿਆਰੇ ਵੀ ਆ ਸਰੀਰ ਨੂੰ ਨਾਸਵਾਨ ਸਮਝੋ। ਤੇ ਅੱਜ ਸਾਰਾ ਪੰਗਾ ਹੀ ਇਹ ਸਰੀਰ ਦਾ ਪਿਆ ਪਿਆ। 40-40, 50-50 ਹਜ਼ਾਰ ਦਾ ਹਾਰ ਸ਼ਿੰਗਾਰ ਮਿੱਟੀ ਨੂੰ ਕਰੀ ਜਾਂਦੇ, ਆਖੋ ਸਤਨਾਮ। ਇਸ ਮਿੱਟੀ ਨੂੰ ਮਹਾਰਾਜ ਨੇ ਆਖਿਆ ਸੀ ਇਹਦੇ ਤੋਂ ਕੰਮ ਲੈ, ਮਿੱਟੀ ਨਾਲ ਮੋਹ ਨਾ ਪਾਈ। ਅੱਜ 70-80 ਸਾਲ ਮਾਫੀ ਗੁਸਤਾਖੀ ਦੀ, 90 ਸਾਲ ਦਾ ਵੀ ਕਹਿੰਦਾ 25 ਦਾ ਬਣਾ ਦਿਓ ਕੁਰਸੀ ਤੇ ਬਹਿ ਕੇ, ਆਖੋ ਸਤਨਾਮ। ਹੈ ਬਾਣੀ ਨੂੰ ਮੱਥਾ ਹੀ ਟੇਕੀ ਜਾਂਦੇ ਆ ਜੀ, ਫਲਾਣੇ ਥਾਂ ਨਾ 100 ਅਖੰਡ ਪਾਠ ਚੱਲਿਆ, ਫਲਾਣੇ ਥਾਂ 200 ਪਾਠ ਚੱਲਿਆ। ਚੱਲਿਆ ਕਿੱਥੇ ਹੈ? ਹੋਇਆ ਹੀ ਹੈ, ਆਖੋ ਸਤਨਾਮ। ਚੱਲਿਆ ਹੁੰਦਾ ਤੇ ਸਾਡੇ ਹਾਲਾਤ ਬਦਲਦੇ। ਮੇਰੇ ਪਾਤਸ਼ਾਹ ਮਹਾਰਾਜ ਕਹਿੰਦੇ, ਕਬੀਰ ਇਹੋ ਤਨ ਜਾਏਗਾ, ਸਕੋ ਤਾਂ ਲਿਓ ਬਹੋਰ, ਨਾਂਗੇ ਪਾਉ ਤੇ ਗਏ ਜਿਨਕੇ। ਇਹ ਸ਼ਲੋਕ ਕੱਲੇ ਤੇ ਜਿੰਨੀ ਮਰਜ਼ੀ ਕਥਾ ਕਰੀ ਜਾਓ, ਜੇ ਭਿੱਜ ਕੇ ਅੰਦਰੋਂ ਕਰੋਗੇ ਤੇ ਫਿਰ ਕਬੀਰ ਸਾਹਿਬ ਕਹਿੰਦੇ, ਰੱਬ ਜੀ ਇੰਨਾ ਤੇ ਦੱਸ ਦਿੱਤਾ ਜੇ ਮੈਨੂੰ ਵੀ ਆਹ ਸਰੀਰ ਸਰੂਰ ਤੇ ਆਹ ਸੰਸਾਰ ਸੰਸੂਰ ਕੱਖ ਨਹੀਂ ਆ, ਹੁਣ ਮੈਨੂੰ ਫਿਰ ਰਾਹ ਵੀ ਪਾਓ, ਬਾਹੋਂ ਫੜ ਕੇ, ਆਖੋ ਸਤਨਾਮ। ਤੇ ਖੁਦਾ ਹੱਸਿਆ, ਕਹਿੰਦੇ ਲਿਆ ਕਬੀਰ ਹੱਥ ਕਰ। ਤੇ ਕਬੀਰ ਸਾਹਿਬ ਜੀ ਦੀ ਬੁੱਕਲ 'ਚ ਲੈ ਕੇ ਹੱਥ ਫੜ ਕੇ ਕਹਿੰਦੇ, ਕਬੀਰ ਇਹੋ ਤਨ ਜਾਏਗਾ। ਹਾਂ ਬਾਬਾ ਮੈਨੂੰ ਪਤਾ ਲੱਗ ਗਿਆ ਜਾਣਾ ਏ, ਕਵਣੈ ਮਾਰਗ ਲਾਏ। ਹੁਣ ਰਸਤਾ ਦੱਸਣਗੇ ਸਤਿਗੁਰੂ ਕਿ ਇਹਨੂੰ ਮੈਂ ਕੀ ਕਰਾਂ। ਹੱਥ ਜੋੜ ਕੇ ਸਾਰੇ ਆਖੋ ਸਤਨਾਮ। ਕਿੰਨੀ ਸੰਗਤ ਬੈਠੀ, ਫੇਰ ਕਹੋ ਸਤਨਾਮ। ਕਹਿੰਦੇ ਕਬੀਰ ਸਾਹਿਬ, ਬਾਪੂ ਰਾਹ ਤੇ ਦੱਸ ਦੇ। ਕਹਿਣ ਲੱਗੇ ਸੁਣ, ਇਹੋ ਤਨ ਜਾਏਗਾ, ਕਵਣੈ ਮਾਰਗ ਲਾਏ। ਹੁਣ ਇੰਨਾ ਕਿ ਇਸ ਸ਼ਲੋਕ 'ਚ ਕਿਰਪਾ ਕਰਤੀ ਤੁਸੀਂ, ਅੱਜ ਤੋਂ ਬਾਅਦ ਮੈਂ ਕੇਸਾਂ ਦੀ ਬੇਅਦਬੀ ਨਹੀਂ ਕਰਾਉਂਗਾ, ਮੈਂ ਆਪਣੇ ਸਰੀਰ ਨਾਲ ਛੇੜਖਾਨੀ ਨਹੀਂ ਕਰੂੰਗਾ, ਇਹਨੂੰ ਵਿਕਾਰਾਂ 'ਚ ਨਹੀਂ ਖਪਾਉਂਗਾ, ਪਰ ਮੈਨੂੰ ਬਾਪੂ ਹੁਣ ਜੇ ਲਾਈ ਤੇ ਨਿਭਾ ਕੇ ਜਾਈਂ, ਜੇ ਬਾਂਹ ਫੜੀ ਤੇ ਛੱਡ ਕੇ ਨਾ ਜਾਈਂ, ਕਿਰਪਾ ਕਰ ਦਿਓ। ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ।
ਤਿਨ ਧਨ ਜਣੇਂਦੀ ਮਾਉ ਆਏ। ਬਾਂਹ ਫੜ ਕੇ ਪਿਆਰੇ ਨੇ ਆਖਿਆ, ਇਹੋ ਤਨ ਜਾਏਗਾ। ਹਾਂਜੀ ਮਹਾਰਾਜ, ਪਤਾ ਲੱਗ ਗਿਆ ਜਾਣਾ ਏ, ਆਪਾਂ ਤਿਆਰ ਆ ਰਸਤੇ ਪੈਣ ਨੂੰ, ਦਾਖਲਾ ਕਰਾਉਣ ਨੂੰ। ਕਵਣੈ ਮਾਰਗ ਲਾਏ, ਐਸ ਪੰਕਤੀ 'ਚ ਮਹਾਰਾਜ ਨੇ ਰਸਤਾ ਦੱਸਤਾ। ਕਹਿੰਦੇ ਕਹਿ ਸੰਗਤ ਕਰ ਸਾਧ ਕੀ, ਕਹਿ ਹਰ ਕੇ ਗੁਣ ਗਾਏ। ਹੁਣ ਕੀ ਕਰਿਆ ਕਰ ਕਿ ਆ ਜਿਹੜੇ ਕੇਸ ਆ ਇਹਨੂੰ ਮੋਹਰ ਬਣਾ ਕੇ ਰੱਖੀ। ਲੋਕਾਂ ਦਾ ਗੰਦ ਵਿਕਦਾ ਏ, ਇੱਥੇ ਬੰਦਗੀ ਨੂੰ ਧੱਕੇ ਪੈਂਦੇ। ਆਖੋ ਸਤਨਾਮ। ਅੱਜ ਅਸੀਂ ਸਾਖੀ ਦਾ ਅਰਥ ਨਹੀਂ ਸਮਝਦੇ, ਪਹਿਲਾਂ ਅਗਲੇ ਨੂੰ ਕਿੰਤੂ ਕਰ ਦਿੰਦੇ ਆ। ਉਹ ਇਸ ਕਰਕੇ ਆਉਣ ਵਾਲੇ ਸਮੇਂ 'ਚ ਨਾ ਕੋਈ ਗ੍ਰੰਥੀ ਬਣਨ ਨੂੰ ਤਿਆਰ ਤੇ ਨਾ ਕੋਈ ਰਾਗੀ ਤੇ ਨਾ ਪ੍ਰਚਾਰਕ। ਹੁਣ ਹਰ ਕੋਈ ਕਲਾਕਾਰ ਬਣਨ ਨੂੰ ਕਾਹਲਾ, ਅਗਲੇ ਨੂੰ ਪਤਾ ਇੱਕ ਗਾਣਾ ਵੀ ਚੜ੍ਹ ਗਿਆ ਤੇ 5 ਕਰੋੜ ਦਾ। ਬੋਲੋ ਵਾਹਿਗੁਰੂ। ਇੱਥੇ ਪਾਠੀ ਸਿੰਘ ਵਿਚਾਰਾ 40 ਸਾਲ ਡਿਊਟੀਆਂ ਲਾਉਂਦਾ ਰਿਹਾ, ਉਹਦੀ ਘਰ ਦੀ ਛੱਤ ਨਹੀਂ ਪਈ ਤੇ ਆਇਆ ਮੀਂਹ ਤੇ ਛੱਤ ਡਿੱਗ ਪਈ ਤੇ ਉਹਦਾ ਪੁੱਤ ਮਰ ਗਿਆ ਥੱਲੇ ਆ ਕੇ। ਆਖੋ ਵਾਹਿਗੁਰੂ। ਕੌਣ ਜ਼ਿੰਮੇਵਾਰ ਹੈ? ਕਦੇ ਸੋਚ ਕੇ ਵੇਖਿਓ, ਇਹਨਾਂ ਗੱਲਾਂ ਨੂੰ ਅੰਦਰੋਂ ਫੋਲੋ ਕਰਿਓ। ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ। ਕਹਿਣ ਦਾ ਭਾਵ ਮਹਾਂਪੁਰਖ ਕਹਿੰਦੇ, ਭਾਈ ਤੂੰ ਕਮਾਈ ਬਹੁਤ ਕੀਤੀ ਬੰਦਗੀ, ਪਰ ਕਰਕੇ ਅਰਦਾਸ ਨਹੀਂ ਕਰਦਾ ਰਿਹਾ, ਤੂੰ ਜਮ੍ਹਾਂ ਨਹੀਂ ਕਰਾਈ, ਉਵੇਂ ਦੀ ਉਵੇਂ ਤੇਰੀ ਗਵਾਚ ਗਈ ਹੈ। ਤਾਂ ਕਰਕੇ ਕਬੀਰ ਸਾਹਿਬ ਕਹਿੰਦੇ, ਇਹੋ ਤਨ ਜਾਏਗਾ ਕਵਣੈ ਮਾਰਗ ਲਾਏ, ਕਹਿ ਸੰਗਤ ਕਰ ਸਾਧ ਕੀ, ਕਹਿ ਹਰ ਕੇ ਗੁਣ ਗਾਏ। ਵੀ ਹਰੀ ਦੇ ਗੁਣ ਜ਼ਰੂਰ ਗਾਈ, ਜਿੱਥੇ ਸੰਤ ਸਭਾ ਹੋਵੇ, ਜਿੱਥੇ ਸੇਵਾ ਚੱਲਦੀ ਹੋਵੇ, ਤੂੰ ਅੱਗੇ ਪਹੁੰਚੀ। ਕਰਿਓ ਕਿਰਪਾ ਸਾਰੇ। ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ। ਸਾਰੇ ਪੜੋ ਜੀ। ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਮਨ ਚਿੰਦਿਆ ਫਲ ਪਾਵਣਾ। ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ।
ਵਾਹਿਗੁਰੂ। ਇਹ ਪੰਕਤੀਆਂ ਪੜ੍ਹਨੀਆਂ ਬੜੀਆਂ ਸੌਖੀਆਂ, ਮੰਨਣੀਆਂ ਔਖੀਆਂ। ਇੱਕ ਪਿੰਡ 'ਚ 10 ਗੁਰਦੁਆਰੇ ਕਾਹਤੋਂ ਬਣੇ? ਇਹ ਇਸੇ ਪੰਕਤੀ ਕਰਕੇ ਵੀ ਸੇਵਾ ਕੀਤੀ, ਪਰ ਆ ਜਿਹੜੀ ਮਗਰਲੀ ਪੰਕਤੀ ਨਾ ਹਉਮੈ ਵਿੱਚੋਂ ਇਹ ਨਹੀਂ ਗਈ। ਕਹਿੰਦੇ ਮੇਰਾ ਨਾਂ ਨਹੀਂ ਲਿਆ, ਸਰੋਪਾ ਨਹੀਂ ਦਿੱਤਾ, ਕਹਿੰਦੇ ਚੇਤਾ ਭੁੱਲ ਗਿਆ। ਕਹਿੰਦਾ ਮੇਰੀ ਬੇਇੱਜ਼ਤੀ ਹੋ ਗਈ, ਮੈਂ ਹੁਣ ਤੁਹਾਡੇ ਗੁਰਦੁਆਰੇ ਨਹੀਂ ਆਊਂਗਾ, ਆਪਦਾ ਬਣਾਊਂ। ਲੈ ਉਹਨੇ ਫਿਰ ਕੀਤਾ ਅਮਰੀਕਾ ਫੋਨ ਆਪਦੇ ਮੁੰਡੇ ਨੂੰ, ਕਹਿੰਦਾ 15-16 ਮੁੰਡੇ ਹੋਰ ਰਲਾ, ਪੈਸੇ ਕਰੋ ਇਕੱਠੇ, 30-40 ਲੱਖ ਮੈਨੂੰ ਪਾਓ, ਸ਼ਰੀਕਾਂ ਦੇ ਬੂਹੇ ਤੇ ਨਿਸ਼ਾਨ ਸਾਹਿਬ ਝੁਲਾਉਣਾ। ਆਖੋ ਵਾਹਿਗੁਰੂ। ਹੈ 2 ਕਰੋੜ ਰੁਪਈਆ ਇੱਕ ਗੁਰੂ ਘਰ ਦੀ ਇਮਾਰਤ ਤੇ ਲੱਗਦਾ ਤਿਆਰ ਕਰਨ ਲਈ।